ਹੁਣ ਮੈਂ ਗੱਲ ਇਹ ਕਰਦਾ ਵੀ ਇਹ ਸ਼ੁੱਧ ਚੀਜ਼ਾਂ ਉਦੋਂ ਹੀ ਬਣਨੀਆਂ ਸ਼ੁਰੂ ਹੋਣਗੀਆਂ, ਉਦੋਂ ਹੀ ਇਹਨਾਂ ਦਾ ਵੱਡੀ ਗਿਣਤੀ ਦੇ ਵਿੱਚ ਵਾਧਾ ਹੋਊ, ਜਦੋਂ ਸ਼ੁੱਧ ਖਰੀਦਣ ਵਾਲਿਆਂ ਦੀ ਗਿਣਤੀ ਵੱਧ ਹੋਊਗੀ। ਕਿਉਂਕਿ ਚੰਗੇ ਵਿਚਾਰ ਤਾਂ ਹੀ ਦਿੱਤੇ ਜਾ ਸਕਦੇ ਆ ਜੇ ਚੰਗੇ ਵਿਚਾਰ ਸੁਣਨ ਵਾਲੇ ਹੋਣਗੇ। ਹੁਣ ਅਕਸਰ ਹੀ ਆਪਣਾ ਨਾ ਉਲਾਂਭਾ ਹੁੰਦਾ ਵੀ ਯਾਰ ਅੱਜ ਕੱਲ੍ਹ ਕੁਝ ਸ਼ੁੱਧ ਨਹੀਂ ਆ ਰਿਹਾ, ਅੱਜ ਕੱਲ੍ਹ ਖਾਣਾ ਪੀਣਾ ਸ਼ੁੱਧ ਨਹੀਂ ਰਿਹਾ, ਅੱਜ ਕੱਲ੍ਹ ਬਿਮਾਰੀਆਂ ਵੱਧ ਗਈਆਂ। ਉਹਦੇ ਬਾਈ ਸਾਰੇ ਜਾਣੇ ਆਪਾਂ ਸ਼ਾਮਲ ਆ, ਮੈਂ ਵੀ ਸ਼ਾਮਲ ਆ, ਤੁਸੀਂ ਵੀ ਸ਼ਾਮਲ ਹੋ। ਅਸੀਂ ਸਾਰੇ ਸ਼ਾਮਲ ਕਿਉਂ ਆ? ਕਿਉਂਕਿ ਅਸੀਂ ਸ਼ੁੱਧ ਖਰੀਦਣਾ ਨਹੀਂ ਸਿੱਖਿਆ, ਅਸੀਂ ਸ਼ੁੱਧ ਖਾਣਾ ਨਹੀਂ ਸਿੱਖਿਆ। ਹੁਣ ਤੁਸੀਂ ਦੇਖੋ, ਸਭ ਤੋਂ ਵੱਧ ਭੀੜ ਕਿੱਥੇ ਹੁੰਦੀ ਆ? ਜਿਹੜਾ ਫੂਡ ਸਾਨੂੰ ਬਿਮਾਰ ਕਰਦਾ। ਤੇ ਸਭ ਤੋਂ ਵੱਧ ਅਸੀਂ ਯੂਜ਼ ਕਿਹੜਾ ਕਰਦੇ ਆ? Chemical food. ਪਰ ਜਿਹੜੇ ਆ ਸ਼ੁੱਧ ਆ ਨਾ, ਜਿਵੇਂ ਅੱਗੇ ਗੁੜ ਦਾ ਡਲਾ ਚੱਕ ਕੇ ਖਾ ਜਾਂਦੇ ਸੀ, ਜਾਂ ਮੰਨ ਲਓ ਵੀ ਘਰੇ ਬਣਾ ਲੈਂਦੇ ਸੀ, ਸੇਵੀਆਂ ਬਣਾ ਲਈਆਂ, ਖੀਰ ਬਣਾ ਲਈ, ਕੜਾਹ ਬਣਾ ਲਿਆ, ਇਸ ਤਰ੍ਹਾਂ ਦੇ ਖਾਣੇ ਹੁੰਦੇ ਸੀ ਤੇ ਸਾਡੇ ਜਿਹੜੇ ਲੋਕ ਸੀ ਉਹ ਜਾਣੇ ਜਾਂਦੇ ਸੀ। ਤੇ ਮੈਨੂੰ ਇਹ ਲੱਖੇ ਸਿਧਾਣੇ ਦੀ ਪਹਿਲ ਆ ਜਿਹੜੀ ਬਹੁਤ ਵਧੀਆ ਲੱਗੀ ਆ। ਇਸ ਕੰਧ ਦੇ ਉੱਪਰ ਆਪਾਂ ਨੂੰ ਸਾਡੀ ਸਭ ਤੋਂ ਪਹਿਲਾਂ ਮਾਂ ਬੋਲੀ ਹੈ ਨਾ, ਜਿਹੜੀ ਬੋਲੀ ਤੋਂ ਸਾਨੂੰ ਜਿਹੜੀ ਬੋਲੀ ਨੇ ਮਾਂ ਕਹਿਣਾ ਸਿਖਾਇਆ, ਜਿੱਥੋਂ ਅਸੀਂ ਸ਼ੁਰੂਆਤ ਕੀਤੀ, ਉਹ ਪੈਂਤੀ ਬਹੁਤ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ ਲਿਖੀ ਹੋਈ ਆ। ਇੱਕ ਖਾਸ ਚੀਜ਼ ਹੋਰ, ਆਪਾਂ ਨਾ ਆਪਣਾ ਜਿਹੜਾ ਖਾਲਸਾ ਰਾਜ ਆ, ਉਹਦੀ ਬੜੀ ਜਿਹੜੀ ਗੁਣਵੱਤਾ, ਕਿਉਂਕਿ ਉਹ ਵੀ ਇੱਕ ਸ਼ੁੱਧਤਾ ਦਾ ਰਾਜ ਸੀ, ਇੱਕ ਅਜਿਹਾ ਰਾਜ ਸੀ ਜਦੋਂ ਸਾਰੇ ਲੋਕਾਂ ਨੂੰ ਇੱਕ ਅੱਖ ਨਾਲ ਵੇਖਿਆ ਜਾਂਦਾ ਸੀ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਇੱਕ ਅੱਖ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੁਨੀਆ ਨੂੰ ਵੀ ਇੱਕ ਅੱਖ ਨਾਲ ਦੇਖਦੇ ਸੀ। ਉਹਨਾਂ ਨੇ ਕਦੇ ਕਿਸੇ ਨਾਲ ਧਰਮ ਜਾਂ ਜਾਤ ਦੇ ਆਧਾਰ ਤੇ ਵਿਤਕਰਾ ਨਹੀਂ ਕੀਤਾ, ਸਾਰਿਆਂ ਨੂੰ ਇੱਕੋ ਜਿਹੇ ਅਧਿਕਾਰ ਦਿੱਤੇ। ਵਕਤ ਸਿਧਾਣਾ ਤੋਂ ਫੂਲ ਰੋਡ ਦੇ ਉੱਤੇ ਖੜ੍ਹਾ, ਜਿਹੜਾ ਰੋਡ ਰਾਮਪੁਰਾ ਸਲਾਬਤਪੁਰਾ ਰੋਡ ਦੇ ਨਾਂ ਨਾਲ ਜਾਣਿਆ ਜਾਂਦਾ। ਸਿਧਾਣੇ ਪਿੰਡ ਦਾ ਨਾਂ ਤੁਸੀਂ ਅਕਸਰ ਹੀ ਸੁਣਿਆ ਹੋਊ। ਇਸ ਟਾਈਮ ਆਪਾਂ ਲੱਖੇ ਸਿਧਾਣੇ ਦੇ ਗੁੜ ਵਾਲੇ ਘਲਾੜੇ ਤੇ ਖੜ੍ਹੇ ਆ, ਕਿਉਂਕਿ ਆਪਾਂ ਨੂੰ ਪਤਾ ਵੀ ਅੱਜ ਪੰਜਾਬ ਨੂੰ ਸ਼ੁੱਧ ਖਾਣ ਦੀ, ਸ਼ੁੱਧ ਵਸਤੂਆਂ ਦੀ ਲੋੜ ਹੈ। ਅੱਜ ਮੀਂਹ ਦਾ ਮੌਸਮ ਸੀ, ਨਹੀਂ ਤਾਂ ਤੁਹਾਨੂੰ ਮੈਂ ਘਲਾੜਾ ਜਿਹੜਾ ਉਹ ਚੱਲਦਾ ਵੀ ਦਿਖਾਉਂਦਾ, ਪਰ ਅੱਜ ਮੈਂ ਤੁਹਾਨੂੰ ਇਸ ਘਲਾੜੇ ਦੀ ਨਾ ਇੱਕ ਖਾਸੀਅਤ ਦਿਖਾਉਣਾ। ਤੁਸੀਂ ਇੱਧਰ ਧਿਆਨ ਮਾਰੋ, ਹਾਂ, ਇਸ ਕੰਧ ਦੇ ਉੱਪਰ ਆਪਾਂ ਨੂੰ ਸਾਡੀ ਸਭ ਤੋਂ ਪਹਿਲਾਂ ਮਾਂ ਬੋਲੀ ਹੈ ਨਾ, ਜਿਹੜੀ ਬੋਲੀ ਤੋਂ ਸਾਨੂੰ ਜਿਹੜੀ ਬੋਲੀ ਨੇ ਮਾਂ ਕਹਿਣਾ ਸਿਖਾਇਆ, ਜਿੱਥੋਂ ਅਸੀਂ ਸ਼ੁਰੂਆਤ ਕੀਤੀ, ਉਹ ਪੈਂਤੀ ਬਹੁਤ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ ਲਿਖੀ ਹੋਈ ਆ। ਇੱਕ ਖਾਸ ਚੀਜ਼ ਹੋਰ, ਆਪਾਂ ਨਾ ਆਪਣਾ ਜਿਹੜਾ ਖਾਲਸਾ ਰਾਜ ਆ, ਉਹਦੀ ਬੜੀ ਜਿਹੜੀ ਗੁਣਵੱਤਾ, ਕਿਉਂਕਿ ਉਹ ਵੀ ਇੱਕ ਸੁੱਧਤਾ ਦਾ ਰਾਜ ਸੀ, ਇੱਕ ਅਜਿਹਾ ਰਾਜ ਸੀ ਜਦੋਂ ਸਾਰੇ ਲੋਕਾਂ ਨੂੰ ਇੱਕ ਅੱਖ ਨਾਲ ਵੇਖਿਆ ਜਾਂਦਾ ਸੀ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਇੱਕ ਅੱਖ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੁਨੀਆ ਨੂੰ ਵੀ ਇੱਕ ਅੱਖ ਨਾਲ ਦੇਖਦੇ ਸੀ। ਉਹਨਾਂ ਨੇ ਕਦੇ ਕਿਸੇ ਨਾਲ ਧਰਮ ਜਾਂ ਜਾਤ ਦੇ ਆਧਾਰ ਤੇ ਵਿਤਕਰਾ ਨਹੀਂ ਕੀਤਾ, ਸਾਰਿਆਂ ਨੂੰ ਇੱਕੋ ਜਿਹੇ ਅਧਿਕਾਰ ਦਿੱਤੇ ਜਾਂਦੇ ਸੀ। ਉਹ ਰਾਜ ਨੂੰ ਦਰਸਾਉਂਦੀਆਂ ਤਸਵੀਰਾਂ ਵੀ ਬੜੇ ਸੋਹਣੇ ਢੰਗ ਨਾਲ ਜਿਹੜੀਆਂ ਚਿੱਤਰਕਾਰ ਨੇ ਇੱਥੇ ਬਣਾਈਆਂ ਹੋਈਆਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਦਲੀਪ ਸਿੰਘ, ਮਹਾਰਾਣੀ ਜਿੰਦ ਕੌਰ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਮਾਈ ਭਾਗੋ ਜੀ, ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ, ਸਰਦਾਰ ਹਰੀ ਸਿੰਘ ਨਲੂਆ, ਜਥੇਦਾਰ ਕਪੂਰ ਸਿੰਘ, ਬਹੁਤ ਸਾਰੇ ਜਿਹੜੇ ਸਾਡੇ ਸੂਰਮੇ ਆ, ਯੋਧੇ ਆ, ਉਹਨਾਂ ਦਾ ਚਿੱਤਰੀਕਰਨ ਇੱਥੇ ਕੀਤਾ ਹੋਇਆ ਤਾਂ ਕਿ ਸਾਡੇ ਜਿਹੜੇ ਬੱਚੇ ਆ ਉਹਨਾਂ ਨੂੰ ਪਤਾ ਲੱਗ ਸਕੇ। ਤੇ ਇੱਕ ਇਹਦਾ ਅਹਿਮ ਅੰਗ ਇਹ ਵੀ ਆ ਵੀ ਅਸੀਂ ਸੁਣਦੇ ਹੁੰਦੇ ਸੀ ਵੀ ਜਿਹੜੇ ਸਾਡੇ ਬਜ਼ੁਰਗ ਆ ਉਹ ਗੁੜ ਕੱਢਦੇ ਹੁੰਦੇ ਸੀ, ਕਿਉਂਕਿ ਕੁਝ ਦੌਰ ਆਇਆ ਅਸੀਂ ਖੰਡ ਵਰਤਣੀ ਸ਼ੁਰੂ ਕਰ ਦਿੱਤੀ ਤੇ ਹੁਣ ਫੇਰ ਜਦੋਂ ਖੰਡ ਦੇ ਜਿਹੜੇ ਮਾੜੇ ਪ੍ਰਭਾਵ ਲੋਕਾਂ ਨੂੰ ਦੇਖਣ ਨੂੰ ਮਿਲੇ ਤਾਂ ਅਸੀਂ ਫੇਰ ਜਿਹੜਾ ਗੁੜ ਕੰਨੀ ਨੂੰ ਚਲੇ ਆਏ ਆ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਮਤਲਬ ਕਿ ਗੁੜ ਆ ਜਿਹੜਾ ਤਿਆਰ ਕੀਤਾ ਜਾਂਦਾ ਤੇ ਇੱਕ ਗਰੰਟੀ ਹੋਰ ਵੀ ਦਿੱਤੀ ਜਾਂਦੀ ਆ ਵੀ ਗੁੜ ਦੇ ਵਿੱਚ ਤੁਸੀਂ ਕੋਈ ਮਿਲਾਵਟ ਨਹੀਂ ਕੱਢਦੇ। ਤੇ ਬਾਈ ਵਰਗੇ ਇਹ ਵੀ ਗੱਲ ਕਹਿੰਦੇ ਨੇ ਨਾਲ, ਕਹਿੰਦੇ ਆ ਤੁਸੀਂ ਸਾਡਾ ਨੰਬਰ ਲੈ ਕੇ ਜਾਓ, ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਲੱਗਦੀ ਆ ਨਾ ਤਾਂ ਸਾਨੂੰ ਦੱਸੋ ਜ਼ਰੂਰ, ਤਾਂ ਕਿ ਅਸੀਂ ਸੁਧਾਰ ਹੋਰ ਕਰ ਸਕੀਏ ਜਿੱਥੇ ਕੋਈ ਕਮੀ ਪੇਸ਼ੀ ਰਹਿੰਦੀ ਆ। ਨਹੀਂ ਤਾਂ ਤੁਹਾਨੂੰ ਮੈਂ ਸਾਰਾ ਸਿਸਟਮ ਚੱਲਦਾ ਦਿਖਾਉਂਦਾ, ਪਰ ਜਿਹੜਾ ਮੀਂਹ ਆ, ਮੀਂਹ ਦੇ ਕਾਰਨ ਨਾ ਬਾਲਣ ਗਿੱਲਾ ਗਾ, ਸਾਰਾ ਸਿਸਟਮ ਆ ਜਿਹੜਾ ਕਿ ਨਾ ਰੋਕਿਆ ਹੋਇਆ। ਪਰ ਹੁਣ ਮੈਂ ਗੱਲ ਇਹ ਕਰਦਾ ਵੀ ਇਹ ਸ਼ੁੱਧ ਚੀਜ਼ਾਂ ਉਦੋਂ ਹੀ ਬਣਨੀਆਂ ਸ਼ੁਰੂ ਹੋਣਗੀਆਂ, ਉਦੋਂ ਹੀ ਇਹਨਾਂ ਦਾ ਵੱਡੀ ਗਿਣਤੀ ਦੇ ਵਿੱਚ ਵਾਧਾ ਹੋਊ, ਜਦੋਂ ਸ਼ੁੱਧ ਖਰੀਦਣ ਵਾਲਿਆਂ ਦੀ ਗਿਣਤੀ ਵੱਧ ਹੋਊਗੀ। ਕਿਉਂਕਿ ਚੰਗੇ ਵਿਚਾਰ ਤਾਂ ਹੀ ਦਿੱਤੇ ਜਾ ਸਕਦੇ ਆ ਜੇ ਚੰਗੇ ਵਿਚਾਰ ਸੁਣਨ ਵਾਲੇ ਹੋਣਗੇ। ਹੁਣ ਅਕਸਰ ਹੀ ਆਪਣਾ ਨਾ ਉਲਾਂਭਾ ਹੁੰਦਾ ਵੀ ਯਾਰ ਅੱਜ ਕੱਲ ਕੁਝ ਸ਼ੁੱਧ ਨਹੀਂ ਆ ਰਿਹਾ, ਅੱਜ ਕੱਲ ਖਾਣਾ ਪੀਣਾ ਸ਼ੁੱਧ ਨਹੀਂ ਰਿਹਾ, ਅੱਜ ਕੱਲ ਬਿਮਾਰੀਆਂ ਵੱਧ ਗਈਆਂ। ਉਹਦੇ ਬਾਈ ਸਾਰੇ ਜਾਣੇ ਆਪਾਂ ਸ਼ਾਮਲ ਆ, ਮੈਂ ਵੀ ਸ਼ਾਮਲ ਆ, ਤੁਸੀਂ ਵੀ ਸ਼ਾਮਲ ਹੋ। ਅਸੀਂ ਸਾਰੇ ਸ਼ਾਮਲ ਕਿਉਂ ਆ? ਕਿਉਂਕਿ ਅਸੀਂ ਸ਼ੁੱਧ ਖਰੀਦਣਾ ਨਹੀਂ ਸਿੱਖਿਆ, ਅਸੀਂ ਸ਼ੁੱਧ ਖਾਣਾ ਨਹੀਂ ਸਿੱਖਿਆ। ਹੁਣ ਤੁਸੀਂ ਦੇਖੋ, ਸਭ ਤੋਂ ਵੱਧ ਭੀੜ ਕਿੱਥੇ ਹੁੰਦੀ ਆ? ਜਿਹੜਾ ਫੂਡ ਸਾਨੂੰ ਬਿਮਾਰ ਕਰਦਾ। ਤੇ ਸਭ ਤੋਂ ਵੱਧ ਅਸੀਂ ਯੂਜ਼ ਕਿਹੜਾ ਕਰਦੇ ਆ? Chemical food. ਪਰ ਜਿਹੜੇ ਆ ਸ਼ੁੱਧ ਆ ਨਾ, ਜਿਵੇਂ ਅੱਗੇ ਗੁੜ ਦਾ ਡਲਾ ਚੱਕ ਕੇ ਖਾ ਜਾਂਦੇ ਸੀ, ਜਾਂ ਮੰਨ ਲਓ ਵੀ ਘਰੇ ਬਣਾ ਲੈਂਦੇ ਸੀ, ਸੇਵੀਆਂ ਬਣਾ ਲਈਆਂ, ਖੀਰ ਬਣਾ ਲਈ, ਕੜਾਹ ਬਣਾ ਲਿਆ, ਇਸ ਤਰ੍ਹਾਂ ਦੇ ਖਾਣੇ ਹੁੰਦੇ ਸੀ ਤੇ ਸਾਡੇ ਜਿਹੜੇ ਲੋਕ ਸੀ ਉਹ ਜਾਣੇ ਜਾਂਦੇ ਸੀ। ਤੇ ਮੈਨੂੰ ਇਹ ਲੱਖੇ ਸਿਧਾਣੇ ਦੀ ਪਹਿਲ ਆ ਜਿਹੜੀ ਬਹੁਤ ਵਧੀਆ ਲੱਗੀ ਆ, ਜਿਹੜਾ ਇਹਨਾਂ ਨੇ ਸਾਨੂੰ ਸਾਡੇ ਕਿੱਤੇ ਨਾਲ ਵੀ ਜੋੜਿਆ ਤੇ ਸਾਨੂੰ ਇਹ ਵੀ ਦੱਸਿਆ ਵੀ ਅਸੀਂ ਪੰਜਾਬ ਦੀ ਧਰਤੀ ਤੇ ਰਹਿ ਕੇ ਕੰਮ ਕਰ ਸਕਦੇ ਆ। ਬਹੁਤ ਸਾਰੇ ਕੰਮ ਨੇ ਜਿਹੜੇ ਪੰਜਾਬ ਦੀ ਧਰਤੀ ਤੇ ਚਲਾਏ ਜਾ ਸਕਦੇ ਨੇ। ਤੇ ਇਹਨਾਂ ਕੰਮਾਂ ਦੀ ਇੱਕ ਖਾਸੀਅਤ ਹੋਰ ਆ ਵੀ ਤੁਸੀਂ ਜਿਹੜੇ ਲੋਕ ਆ ਉਹਨਾਂ ਨੂੰ ਸ਼ੁੱਧ ਜੀਵਨ ਵੀ ਦੇ ਸਕਦੇ ਹੋ, ਸ਼ੁੱਧਤਾ ਭਰਪੂਰ ਵਸਤੂਆਂ ਖਾਣ ਨੂੰ ਦੇ ਸਕਦੇ ਹੋ। ਅੱਜ ਅਸੀਂ ਨਾ ਸਾਰੇ ਰੌਲਾ ਪਾਉਣੇ ਆ ਵੀ ਜ਼ਰਾ ਜਿਹੜਾ ਸਾਡੇ ਲੋਕਾਂ ਦਾ ਮਨੋਬਲ ਕਮਜ਼ੋਰ ਹੋ ਗਿਆ। ਤੁਸੀਂ ਸਾਰਿਆਂ ਨੇ ਛੋਟੇ ਹੁੰਦਿਆਂ ਨੇ ਇੱਕ ਕਹਾਵਤ ਪੜ੍ਹੀ ਹੋਊ ਵੀ ਜਿਹੜਾ ਤਾਕਤਵਰ ਮਨ ਆ ਨਾ, ਉਹ ਤਾਕਤਵਰ ਸਰੀਰ ਦੇ ਵਿੱਚ ਰਹਿੰਦਾ। ਜਦੋਂ ਸਾਡੇ ਸਰੀਰ ਤਾਕਤਵਰ ਨਹੀਂ ਹੈਗੇ ਤਾਂ ਅਸੀਂ ਤਾਕਤਵਰ ਮਨ ਦੀ ਜਿਹੜੀ ਹੈਗੀ ਆ, ਤਾਕਤਵਰ ਜਿਹੜਾ ਮਨ ਆ, ਉਹ ਨਹੀਂ ਲਿਆ ਸਕਦੇ। ਇਹਦੇ ਲਈ ਸਾਨੂੰ ਪਹਿਲਾਂ ਸਰੀਰ ਨੂੰ ਵੀ ਤਾਕਤਵਰ ਕਰਨਾ ਜ਼ਰੂਰੀ ਆ, ਕਿਉਂਕਿ ਜਿਹੜਾ ਸਵਸਥ ਮਨ ਆ ਜਿਹੜਾ, ਉਹ ਸਵਸਥ ਤਨ ਦੇ ਵਿੱਚ ਰਹਿੰਦਾ। ਆਓ ਆਪਾਂ ਜਿਹੜੇ ਸਾਡੀਆਂ ਸਰੀਰ ਆ ਉਹਨਾਂ ਨੂੰ ਪਹਿਲਾਂ ਤੰਦਰੁਸਤ ਕਰੀਏ, ਫਿਰ ਸਾਡਾ ਜਿਹੜਾ ਮਨੋਬਲ ਆ ਉਹ ਵੀ ਉਤਾਂਹ ਨੂੰ ਉੱਠਣਾ ਸ਼ੁਰੂ ਹੋ ਜਾਊਗਾ। ਤੇ ਸਾਡੇ ਜਿਹੜੇ ਲੋਕ ਆ, ਜਿੰਨੇ ਕ ਮੈਂ ਕਹਿਣਾ ਵੀ ਥੱਲੇ ਨੂੰ ਉਤਰੇ ਆ, ਉਨੇ ਕ ਤਾਂਹ ਨੂੰ ਵੀ ਆ ਜਾਣੇ ਨੇ। ਤੇ ਤੁਸੀਂ ਇੱਥੇ ਆਪਣੇ ਭਰਾਵਾਂ ਦਾ ਜਿਹੜਾ ਸਾਥ ਜ਼ਰੂਰ ਦਿਓ, ਇੱਥੋਂ ਲੰਘਦੇ ਟੱਪਦੇ ਵਿਜ਼ਿਟ ਜ਼ਰੂਰ ਕਰੋ, ਕੇਰਾਂ ਗੇੜਾ ਮਾਰ ਕੇ ਦੇਖੋ, ਤੁਹਾਨੂੰ ਖੁਦ ਨੂੰ ਪਤਾ ਲੱਗੂਗਾ ਵੀ ਹਾਂ ਯਾਰ ਵਾਕਈ ਬਾਕਮਾਲ ਚੀਜ਼ ਆ। ਤੁਸੀਂ ਮੈਨੂੰ ਨਹੀਂ ਲੱਗਦਾ ਵੀ ਖਰੀਦੇ ਬਿਨਾਂ ਰਹਿ ਜਾਓਗੇ। ਤੁਸੀਂ ਕੇਰਾਂ ਯਾਰ ਗੱਡੀ ਦੀਆਂ ਬ੍ਰੇਕਾਂ ਮਾਰ ਕੇ ਉੱਤਰ ਕੇ ਜ਼ਰੂਰ ਦੇਖਿਓ ਵੀ ਕੀ ਗੱਲਬਾਤ ਆ। ਬਹੁਤ ਵਧੀਆ ਲੱਗਿਆ ਮੈਨੂੰ ਇੱਥੇ ਵਿਜ਼ਿਟ ਕਰਕੇ, ਤੁਸੀਂ ਵੀ ਜ਼ਰੂਰ ਆਇਓ ਬਾਈ। ਧੰਨਵਾਦ।